ਹਾਂਜੀ ਪਿਆਰਿਓ, ਜਿਹੜੀ ਤੁਸੀਂ ਆਹ ਘੁੱਗੀ ਦੇਖ ਰਹੇ ਹੋ ਨਾ, ਇਹ ਘੁੱਗੀਆਂ ਨੇ ਜਿਹੜੀਆਂ ਇਹ ਖਤਮ ਹੋ ਗਈਆਂ ਹੁਣ। ਅੱਜ ਬਹੁਤ ਟਾਈਮ ਬਾਅਦ ਦੇਖਣ ਨੂੰ ਮਿਲੀਆਂ ਨੇ ਤੇ ਇਹਨਾਂ ਦੀ ਜਿਹੜੀ ਨਸਲ ਹੀ ਖਤਮ ਹੋ ਗਈ। ਤੁਹਾਨੂੰ ਬਹੁਤ ਘੱਟ ਹੁਣ ਇਹ ਘੁੱਗੀਆਂ, ਪੁਰਾਣੀਆਂ ਚਿੜੀਆਂ, ਇਹ ਪੁਰਾਣੇ ਜਿੰਨੇ ਵੀ ਪੰਛੀ ਨੇ ਨਾ, ਤੇ ਇਹ ਸਾਰੇ ਤੁਹਾਨੂੰ ਹੁਣ ਬਹੁਤ ਘੱਟ ਵੇਖਣ ਨੂੰ ਮਿਲਦੇ ਹੋਣਗੇ। ਜ਼ਿਆਦਾਤਰ ਇਹ ਖਤਮ ਹੀ ਹੋ ਗਏ। ਅੱਜ ਬਹੁਤ ਟਾਈਮ ਬਾਅਦ ਇਹ ਘੁੱਗੀਆਂ ਅੱਜ ਦੇਖੀਆਂ ਨੇ। ਸੋ ਗੁਰਦੁਆਰਾ ਸਾਹਿਬ ਦੇ ਵਿੱਚ ਦਰਖਤ ਹੋਣ ਕਰਕੇ, ਕੁਦਰਤ ਦੇ ਕਰਕੇ ਹੁਣ ਪੰਛੀ ਨੇ ਜਿਹੜੇ ਬਹੁਤ ਨਵੇਂ ਨਵੇਂ ਆਉਣ ਲੱਗ ਗਏ। ਘੁੱਗੀਆਂ, ਚਿੜੀਆਂ ਸਾਰੀਆਂ ਦੁਬਾਰਾ ਆਉਣ ਲੱਗ ਗਈਆਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਇਹ ਘੁੱਗੀਆਂ ਨੇ ਜਿਹੜੀਆਂ ਅਜੇ ਬਚੀਆਂ ਨੇ।